ਬੱਚਿਆਂ ਨੂੰ ਅੱਜ ਸਨਮਾਨ ਕਰਨਾ। ਉਹ ਦੋ ਬੱਚੇ ਕਿਹੜੇ ਨੇ? ਉਹ ਦੋ ਬੱਚੇ ਸਾਡੇ ਆਪਣੇ ਇਸ ਸਥਾਨ ਦੇ ਬੱਚੇ ਨੇ।
ਕਿਰਪਾ ਕਰ ਰਹੇ ਨੇ। ਸੋ ਇੰਨੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕਦੇ ਆ, ਉਹ ਇੱਕ ਵੱਖਰਾ ਹੀ ਪ੍ਰੇਮ ਸੀ, ਕਿਉਂਕਿ ਅੱਗੇ ਇਸ ਸਥਾਨ ਤੇ ਸੇਵਾ ਕਰਦੇ ਦਸਤਾਰ ਬੰਨੀ ਹੋਊਗੀ ਤੇ ਸਿੱਖੀ ਸਰੂਪ ਚ ਹੋਣਗੇ। ਉਹ ਆਪ ਜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨਾਲ ਜਾਂ ਵਿਸ਼ੇਸ਼ ਕਰਕੇ ਵਿੱਚ ਰਹਿ ਕੇ ਆਪਣਾ ਇਸ ਸਿੱਖੀ ਸਰੂਪ ਦੀ ਪਹਿਚਾਣ ਇਹਨਾਂ ਬੱਚਿਆਂ ਨੂੰ ਦੇਣੀ ਆ, ਵੀ ਇਹ ਸੋਚਣ ਵੀ ਜੇ ਇੱਕ ਸਿੰਘ ਸਾਤੋਂ ਪਹਿਲੇ।
ਜਿਹੜੇ ਬੱਚੇ ਇੱਥੋਂ ਪੰਜਾਬੀ ਸਕੂਲ ਤੋਂ ਗ੍ਰੈਜੂਏਟ ਹੋ ਕੇ ਗਾਹਾਂ ਵੱਡਿਆਂ ਅਹੁਦਿਆਂ ਤੇ ਲੱਗ ਰਹੇ ਆ, ਜੌਬਾਂ ਤੇ ਲੱਗੇ ਆ, ਉਹਨਾਂ ਨੂੰ ਵੀ ਸਨਮਾਨ ਕੀਤਾ ਜਾਊਗਾ। ਸੋ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦੀ ਗੱਲ ਆ ਕਿ।
ਅੱਜ ਬੜਾ ਖੁਸ਼ੀ ਦਾ ਦਿਨ ਆ ਕਿ ਗੁਰਦੁਆਰਾ ਨਾਨਕ ਪ੍ਰਕਾਸ਼ ਵਿਖੇ ਅ, ਸਾਡੇ ਦੋ ਜਿਹੜੇ ਸਿੰਘ ਸ਼ੈਰਫ ਡਿਪਾਰਟਮੈਂਟ ਦੇ ਵਿੱਚ ਭਰਤੀ ਹੋਏ ਆ। ਉਹਨਾਂ ਦੇ ਵਿੱਚੋਂ ਇੱਕ ਸਾਡਾ ਜਿਹੜਾ ਬੇਟਾ ਉਹ ਬਾਬਾ ਅਵਤਾਰ ਸਿੰਘ ਜੀ, ਉਹਨਾਂ ਦਾ ਬੇਟਾ ਹੋਣਹਾਰ ਪੁੱਤਰ, ਤੇ ਦੂਸਰਾ ਸਾਡੇ ਪੱਤਰਕਾਰ ਕੁਲਵੰਤ ਉੱਭੀ ਧਾਲੀਆ, ਉਹਨਾਂ ਦਾ ਬੇਟਾ। ਤੇ ਅਸੀਂ ਦੋਹਾਂ ਹੀ ਪਰਿਵਾਰਾਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਆ ਤੇ ਆਸ ਕਰ।
ਬੱਚੇ ਵੀ ਇਸੇ ਤਰ੍ਹਾਂ ਸਿੱਖੀ ਸਰੂਪ ਦੇ ਵਿੱਚ ਰਹਿ ਕੇ ਤੇ ਇਸ ਦੇਸ਼ ਦੇਸ਼ ਦੇ ਵਿੱਚ ਰਹਿੰਦਿਆਂ ਹੋਇਆਂ, ਇਸ ਮੁਲਕ ਦੇ ਵਿੱਚ ਰਹਿੰਦਿਆਂ ਹੋਇਆਂ ਇਹਨਾਂ ਦੇ ਹਰ ਇੱਕ ਖੇਤਰ ਦੇ ਵਿੱਚ ਸੇਵਾ ਨਿਭਾਉਣ, ਇਹੀ ਆਸ ਕਰਦੇ ਹਾਂ ਤੇ।
ਪੰਜਾਬੀ ਹੋਣਾ ਬੜੇ ਮਾਣ ਦੀ ਗੱਲ ਹੈ ਕਿ ਬੇਸ਼ੱਕ ਅਸੀਂ ਆਪਣੇ ਦੇਸ਼ ਵਿਦੇਸ਼ ਤੋਂ ਦੂਰ ਆ ਗਏ ਹਾਂ, ਪਰ ਆਪਣੇ ਪੰਜਾਬੀ ਵਿਰਸੇ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੇ ਧਰਮ ਨੂੰ ਦੁਨੀਆ ਭਰ ਦੇ ਵਿੱਚ ਅੱਗੇ ਨਾਲ ਲੈ ਕੇ ਚੱਲੇ ਹਾਂ। ਇਹੀ ਖਾਸ ਗੱਲ ਆ ਕਿ ਪੰਜਾਬ ਦੇ ਵਿੱਚ ਵਿੱਚ ਬੇਸ਼ੱਕ ਤੁਹਾਨੂੰ ਦਸਤਾਰਾਂ ਨਹੀਂ ਦਿਸਣਗੀਆਂ, ਪਰ ਵਿਦੇਸ਼ਾਂ ਦੇ ਵਿੱਚ ਜਦੋਂ ਤੁਸੀਂ ਸਫ਼ਰ ਕਰਦੇ ਹੋ ਜਾਂ ਕਦੇ ਆਉਂ ਤਾਂ ਦੇਖੋ ਇੱਥੇ ਪੰਜਾਬੀਆਂ ਦੀ Chardikala, ਆਪਣੇ ਪਹਿਰਾਵੇ ਦੀ, ਆਪਣੀ ਸਿੱਖੀ ਦੀ, ਆਪਣੇ ਸਰੂਪ ਦੀ। ਹੁਣ ਗੱਲ ਕੀ ਕਰੀਏ ਕਿ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨੌਕਰੀਆਂ ਕਰਨ ਲਈ ਵੀ ਇੱਥੋਂ ਦੇ ਬੱਚੇ ਆਪਣੇ ਪਹਿਰਾਵੇ ਦੇ ਵਿੱਚ ਜਾਂਦੇ ਆ, ਆਪਣੀ ਪਹਿਚਾਣ ਬਣਾਈ ਆ ਪੰਜਾਬੀਆਂ ਨੇ ਮਿਹਨਤਾਂ ਕਰਕੇ, ਮੱਲਾਂ ਮਾਰ ਕੇ। ਇਹਨਾਂ ਹੀ ਮਿਹਨਤ ਨੂੰ ਫਲ ਪੈਂਦਾ ਜਦ ਬੱਚੇ ਆਪਣੇ ਪਹਿਰਾਵੇ ਦੇ ਵਿੱਚ ਜਾਂਦੇ ਆ ਤੇ ਮਾਪਿਆਂ ਦਾ ਸੀਨਾ ਚੌੜਾ ਹੋ ਜਾਂਦਾ ਕਿ ਸਾਡੇ ਬੱਚੇ ਆਪਣੇ ਸਿੱਖੀ ਸਰੂਪ ਨੂੰ ਕਾਇਮ ਰੱਖ ਕੇ ਪੰਜਾਬੀਅਤ ਦਾ ਮਾਣ ਵਧਾ ਰਹੇ ਆ। ਸੋ ਉਹਨਾਂ ਨੂੰ ਦੇਖ ਕੇ ਹੋਰ ਬੱਚੇ ਵੀ ਉਤਸ਼ਾਹਿਤ ਹੁੰਦੇ ਆ। ਸੋ ਇਸੇ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ Gurdwara Gur Nanak Parkash Fresno ਦੀ ਕਮੇਟੀ ਵੱਲੋਂ ਸਥਾਨਕ ਦੋ ਬੱਚਿਆਂ ਨੂੰ, ਜੋ ਆਪਣੇ ਸਿੱਖੀ ਸਰੂਪ ਦੇ ਵਿੱਚ ਪੂਰੇ ਆ, ਦਸਤਾਰ ਸਜਾਉਂਦੇ ਆ ਤੇ ਇੱਥੋਂ ਦੇ ਸਥਾਨਕ ਪੁਲਿਸ ਸ਼ੈਰਫ ਡਿਪਾਰਟਮੈਂਟ ਦੇ ਵਿੱਚ DEPUTY Sheriffs ਬਣੇ ਆ ਤੇ ਉਹਨਾਂ ਨੂੰ ਆਨਰ ਕਰਨ ਲਈ, ਸਨਮਾਨ ਕਰਨ ਲਈ ਸਪੈਸ਼ਲ ਗੁਰੂ ਘਰ ਵਿੱਚ ਬੁਲਾਇਆ ਗਿਆ ਤੇ ਉੱਥੇ ਉਹਨਾਂ ਦਾ ਸਨਮਾਨ ਕੀਤਾ ਗਿਆ।
ਤੇ ਉੱਥੇ ਪੰਜਾਬੀ ਸਕੂਲ ਦੇ ਬੱਚਿਆਂ ਨੂੰ ਸੱਦ ਕੇ ਉਹਨਾਂ ਨਾਲ ਗੱਲਬਾਤ ਵੀ ਕਰਵਾਈ ਗਈ ਤੇ ਦੱਸਿਆ ਗਿਆ ਕਿ ਬੱਚਿਆਂ ਨੂੰ ਕਿ ਇਹ ਕਿਸ ਤਰ੍ਹਾਂ ਪੜ੍ਹਾਈ ਕਰਕੇ ਆਪਣੀ ਯੋਗਤਾ ਦੇ ਆਧਾਰ ਤੇ ਅੱਗੇ ਵਧਿਆ, ਤਾਂ ਕਿ ਆਉਣ ਵਾਲੀ ਨਵੀਂ ਪੀੜ੍ਹੀ ਵੀ ਇਸ ਤਰ੍ਹਾਂ ਅੱਗੇ ਵਧ ਸਕੇ। ਸੋ ਇੱਕ ਵਧੀਆ ਉਪਰਾਲਾ ਗੁਰੂ ਕਰਨਾਨ ਗੁਰੂ ਨਾਨਕ ਪ੍ਰਕਾਸ਼ ਫਰਿਜਨੋ ਦਾ ਅਤੇ ਸਮੂਹ ਸੰਗਤ ਦਾ, ਕਮੇਟੀ ਦਾ, ਕਿ ਬੱਚਿਆਂ ਦਾ ਹੌਸਲਾ ਅਫਜ਼ਾਈ ਵੀ ਹੁੰਦਾ ਤੇ ਇਸ ਦੇ ਨਾਲ ਨਾਲ ਆਉਣ ਵਾਲੀਆਂ ਜਨਰੇਸ਼ਨ ਨੂੰ ਵੀ ਪਤਾ ਲੱਗਦਾ ਕਿ ਅਸੀਂ ਆਪਣੇ ਪਹਿਰਾਵੇ ਦੇ ਵਿੱਚ ਅੱਗੇ ਕਿਵੇਂ ਵਧ ਸਕਦੇ ਹਾਂ। ਤੇ ਉਸ ਸਮੇਂ ਕੀ ਕੁਝ ਰਿਹਾ ਖਾਸ, ਆਓ ਲੈ ਚੱਲਦੇ ਹਾਂ ਤੁਹਾਨੂੰ ਚੱਲਦੇ ਪ੍ਰੋਗਰਾਮ ਦੇ ਵਿੱਚ। ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣ ਬਣਾਏ ਰਹੋ, ਸਾਡਾ ਚੈਨਲ K Dhalian ਸਬਸਕ੍ਰਾਈਬ ਕਰੋ ਤਾਂ ਕਿ ਅੱਗੇ ਤੋਂ ਵੀ ਨਵੀਂ ਨਵੀਆਂ ਰਿਪੋਰਟਾਂ ਤੇ ਤੁਹਾਡੇ ਤੱਕ ਲੈ ਕੇ ਆ ਸਕੀਏ। ਆਓ ਲੈ ਚੱਲਦੇ ਹਾਂ ਤੁਹਾਨੂੰ ਚੱਲਦੇ ਸਮਾਗਮ ਦੇ ਵਿੱਚ।
ਗੁਰੂ ਘਰਾਂ ਵਿਦੇਸ਼ਾਂ 'ਚ ਚੱਲਦੇ ਆ, ਉਹ ਸਕੂਲ ਨਾਲ ਹੀ ਸ਼ੁਰੂ ਹੁੰਦੇ ਆ। ਇਸ ਸਥਾਨ ਤੇ ਵੀ ਭਾਈ ਹਰਪ੍ਰੀਤ ਸਿੰਘ ਜੀ ਜਾਂ ਇਹਨਾਂ ਤੋਂ ਪਹਿਲਾਂ ਬੇਅੰਤ ਸਿੰਘ ਸਿੰਘਣੀਆਂ ਇਹ ਸੇਵਾ ਨਿਭਾ ਰਹੇ ਸੀ। ਸੋ ਇਹ ਸਕੂਲ ਜਦੋਂ ਬੱਚਿਆਂ ਨੂੰ ਅੱਜ ਸਨਮਾਨ ਕਰਨਾ, ਉਹ ਦੋ ਬੱਚੇ ਕਿਹੜੇ ਨੇ? ਉਹ ਦੋ ਬੱਚੇ ਸਾਡੇ ਆਪਣੇ ਇਸ ਸਥਾਨ ਦੇ ਬੱਚੇ ਨੇ, ਸਾਡੇ ਆਪਣੇ ਇਸ ਸ਼ਹਿਰ ਦੇ ਗੁਰਸਿੱਖ ਬੱਚੇ ਨੇ, ਜਿਹੜੇ ਇਸ ਦਸਤਾਰ ਦੇ ਧਾਰਨ ਕਰਕੇ, ਇਹ ਦਾੜਾ ਪ੍ਰਕਾਸ਼ ਰੱਖ ਕੇ ਇੱਥੋਂ ਦੇ ਸ਼ੈਰਫ ਡਿਪਾਰਟਮੈਂਟ ਵਿੱਚ ਜਿਨ੍ਹਾਂ ਨੇ ਅਹੁਦਾ ਸੰਭਾਲਿਆ। ਮੈਂ ਬੇਨਤੀ ਕਰੂੰ ਰਾਜ ਭਾਈ ਵੀਰ ਜੀ ਨੂੰ, ਆਓ ਇਹਨਾਂ ਬਾਰੇ ਇਹ ਦੋ ਸ਼ਬਦ ਜ਼ਰੂਰ ਪਹਿਲਾਂ ਆਪ ਜੀ ਨਾਲ ਸਾਂਝੇ ਕਰ ਦਈਏ, ਕਿਉਂਕਿ ਫਿਰ ਉਹਨਾਂ ਨੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਤੇ ਜਾਣਾ ਵਾ। ਤਾਂ ਜੋ ਆਪਾਂ ਇਹ ਸਤਿਕਾਰ ਕਿਉਂ ਦੇਣਾ, ਕਿਉਂਕਿ ਜਿੰਨੇ ਅੱਜ ਆ ਬੱਚੇ ਜਾਂ ਜਿੰਨੇ ਅੱਜ ਤੁਸੀਂ ਮਾਪੇ ਆਏ ਹੋ, ਤੁਹਾਨੂੰ ਇਹ ਮਹਿਸੂਸ ਹੋਵੇ ਕਿ ਇਸ ਅਮਰੀਕਾ ਦੀ ਧਰਤੀ ਦੇ ਉੱਤੇ ਰਹਿੰਦਿਆਂ ਹੋਇਆਂ ਤੁਹਾਡੇ ਬੱਚੇ ਗੁਰਸਿੱਖੀ ਸਰੂਪ ਵਿੱਚ ਬਾਣੀ ਔਰ ਬਾਣੇ ਦੇ ਵਿੱਚ ਧਾਰਨੀ ਹੋ ਕੇ ਕਿਸੇ ਵੀ ਜ਼ਿੰਮੇਵਾਰ ਅਹੁਦਿਆਂ ਤੇ ਜਾ ਸਕਦੇ ਨੇ। ਸੋ ਮੈਂ ਜ਼ਿਆਦਾ ਸਮਾਂ ਇਸ ਵਿਸ਼ੇ ਤੇ ਨਾ ਲਵਾਂ। ਮੈਂ ਬੇਨਤੀ ਕਰਾਂ ਮੇਰੇ ਵੀਰ ਰਾਜ ਸਿੰਘ ਜੀ ਨੂੰ, ਆਓ ਆਪਾਂ ਇਹਨਾਂ ਬੱਚਿਆਂ ਦੇ ਬਾਬਤ ਦੋ ਸ਼ਬਦ ਸੁਣੀਏ ਇਹਨਾਂ ਤੋਂ, ਉਪਰੰਤ ਫਿਰ ਪਹਿਲਾਂ ਇਹਨਾਂ ਨੂੰ ਸਤਿਕਾਰ ਦਈਏ, ਫਿਰ ਆਪਾਂ ਸਕੂਲ ਦੀ ਜਿਹੜੀ ਅਗਲੀ ਕਾਰਵਾਈ ਆਪਾਂ ਜਿਹੜਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੋੜ੍ਹੇ ਜਿਹੇ ਢਿੱਲੇ ਬੋਲੇ ਆ, ਆਪਾਂ ਦੁਬਾਰਾ ਕਰਨਾ, ਤੁਹਾਨੂੰ ਪਤਾ ਤਾਂ ਹੈਗਾ। ਪਹਿਲੀ ਵਾਰੀ ਥੋੜ੍ਹਾ ਜਿਹਾ ਕੱਸ ਕੇ ਬੋਲਿਆ ਕਰੋ। ਇੱਕ ਦੋ ਤਿੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਸਨਮਾਨ ਦੇਣਾ ਦੋ ਬੱਚਿਆਂ ਨੂੰ। ਤੁਹਾਡੇ ਵਰਗੇ ਬੱਚੇ ਹੁੰਦੇ ਸੀਗੇ, ਹੁਣ ਉਹ ਵੱਡੇ ਹੋ ਗਏ ਆ। ਪਰ ਮੈਂ ਅਹ, ਬੇਨਤੀ ਕਰਨੀ ਹੈ, ਗਗਨਦੀਪ ਸਿੰਘ ਜੀ ਤੁਸੀਂ ਅੱਗੇ ਆ ਜਾਓ ਤੇ ਇਕਰਾਜ ਸਿੰਘ ਤੁਸੀਂ ਅੱਗੇ ਆ ਜਾਓ। ਦੇਗ ਛਕ ਰਹੇ ਆ, ਅੱਧਾ ਕੁ ਮਿੰਟ ਲੱਗ ਜਾਣਾ, ਪਰ ਅੱਗੇ ਆ ਜਾਓ। ਗੁਰੂ ਮਹਾਰਾਜ ਨੂੰ ਮੱਥਾ ਟੇਕ ਕੇ ਅੱਗੇ ਆ ਜਾਓ। ਤੁਹਾਨੂੰ ਹੁਣ ਰੈਕਗਨਾਈਜ਼ ਕਰਨਾ ਬੱਚਿਆਂ ਦੇ ਵਿੱਚ।
ਸੋ ਜਦੋਂ ਹੁਣ ਤੁਸੀਂ ਪੜ੍ਹਾਈਆਂ ਕਰਦੇ ਹੋ, ਰਾਈਟ, ਉਸ ਤੋਂ ਬਾਅਦ ਕਾਲਜ ਕਿਹਨੇ ਜਾਣਾ, ਪੜ੍ਹਾਈ ਕਿਹਨੇ ਕਰਨੀ ਆ? ਓਕੇ, ਉਸ ਤੋਂ ਬਾਅਦ ਕੋਈ ਪ੍ਰੋਫੈਸ਼ਨ, ਕੋਈ ਕੰਮ ਕਿਹਨੇ ਕਰਨਾ ਲਾਈਫ ਦੇ ਵਿੱਚ? ਕੁਝ ਤਾਂ ਆਪਾਂ ਕਰਨਾ ਹੁੰਦਾ ਨਾ। ਇੱਕ ਤਾਂ ਆਪਣੀ ਧਾਰਮਿਕ ਲਾਈਫ ਹੁੰਦੀ ਆ, ਇੱਕ ਆਪਣੀ ਆਪਾਂ ਰੁਜ਼ਗਾਰ ਬਣਾਉਣਾ ਹੁੰਦਾ, ਉਹ ਲਾਈਫ ਹੁੰਦੀ ਆ। ਪਰ ਗੁਰਸਿੱਖੀ ਦੇ ਵਿੱਚ ਤਾਂ ਦੋਨੇ ਮੈਸ਼ਡ ਹੁੰਦੇ ਆ, ਹਨਾ? ਐਂ ਨਹੀਂ ਹੈਗਾ ਵੀ ਆਪਾਂ ਇੰਨੇ ਟਾਈਮ ਲਈ ਗੁਰਸਿੱਖ ਹਾਂ ਤਾਂ ਆਪਾਂ ਇੰਨੇ ਟਾਈਮ ਲਈ ਨਾਟ ਗੁਰਸਿੱਖ ਹਾਂ ਤਾਂ ਪ੍ਰੋਫੈਸ਼ਨਲ ਆ, ਹਨਾ? ਸੋ ਗੁਰੂ ਮਹਾਰਾਜ ਨੇ ਉਹ ਜਿਹੜੀ ਚੀਜ਼ ਆ, ਉਹਦੇ ਲਈ ਆਪਾਂ ਨੂੰ ਸਰੂਪ ਦਿੱਤਾ। ਸੋ ਆਪਾਂ ਨੂੰ ਉਹ ਚੀਜ਼ ਯਾਦ ਰਹੇ ਵੀ ਆਪਾਂ ਹਮੇਸ਼ਾ ਗੁਰਸਿੱਖ ਹਾਂ। ਸੋ ਅੱਜ ਆਪਾਂ ਜਿਹੜੇ ਆਹ ਦੋ ਸਿੰਘ ਨੇ, ਇਕਰਾਜ ਸਿੰਘ ਤੇ ਗਗਨਦੀਪ ਸਿੰਘ, ਇਹਨਾਂ ਨੂੰ ਤਾਂ ਕਰਕੇ ਅੱਗੇ ਸੱਦਿਆ ਕਿਉਂਕਿ ਇਹ ਗੁਰਸਿੱਖੀ ਸਰੂਪ ਦੇ ਵਿੱਚ ਰਹਿ ਕੇ ਦੁਨੀਆ ਦੇ ਵਿੱਚ ਦੁਨੀਆਦਾਰੀ ਕਰ ਰਹੇ ਆ, and they are achieving something in their professions that is new to our community. ਆਪਣੀ ਕਮਿਊਨਿਟੀ ਲਈ ਵਿਲੱਖਣ ਚੀਜ਼ ਆ, ਇਹ ਨਵੀਂ ਚੀਜ਼ ਆ ਵੀ ਇਸ ਰੂਪ ਦੇ ਵਿੱਚ ਰਹਿ ਕੇ ਇਹ ਲਾਅ ਐਨਫੋਰਸਮੈਂਟ ਜੁਆਇਨ ਕਰ ਰਹੇ ਆ। ਸੋ ਮੈਂ ਦੋ ਚਾਰ ਸ਼ਬਦ ਬੋਲ ਕੇ ਇਹਨਾਂ ਨੂੰ ਕੁਝ ਕੁਐਸਚਨ ਪੁੱਛਣੇ ਆ ਤਾਂ ਕਿ ਤੁਹਾਨੂੰ ਜਾਣਕਾਰੀ ਵੀ ਮਿਲੇ ਵੀ ਇੱਥੇ ਪਹੁੰਚੇ ਕਿਵੇਂ। ਤੇ ਅਮ, ਇਕਰਾਜ ਸਿੰਘ, ਜੋ ਕਿ ਕੁਲਵੰਤ ਸਿੰਘ ਉੱਭੀ ਅਹ, ਭਾਜੀ ਦੇ ਬੇਟੇ ਨੇ, his dad is a local journalist. ਇਹਨਾਂ ਦੇ ਪਿਤਾ ਜੀ ਵੀ ਇੱਕ ਵਿਲੱਖਣ ਕੰਮ ਕਰਦੇ, ਵਿਲੱਖਣ ਮੀਨਸ ਯੂਨੀਕ, ਹਨਾ, ਉਹ ਕੰਮ ਕਰਦੇ। ਉਹ ਆਪਣੀ ਕਮਿਊਨਿਟੀ ਦੇ ਵਿੱਚ ਜਰਨਲਿਸਟ ਨੇ। ਇਹ ਛੋਟੇ ਹੁੰਦੇ ਇਹ ਕਰਮੰਟ 'ਚ ਰਹਿੰਦੇ ਆ। ਛੋਟੇ ਹੁੰਦੇ ਤੋਂ ਇਹ ਇਹ ਕੇਸਾਧਾਰੀ ਵੀ ਨੇ। ਇਹ ਗੁਰੂ ਮਹਾਰਾਜ ਦੇ ਲੜ ਲੱਗੇ ਹੋਏ ਸੀਗੇ, ਲੜੇ ਲੱਗੇ ਹੋਏ ਆ ਛੋਟੀ ਉਮਰ ਤੋਂ। ਤੇ ਸਕੂਲ ਡਿਸਟ੍ਰਿਕਟ ਦੇ ਵਿੱਚ ਇਹਨਾਂ ਨੂੰ ਤੰਗੀ ਆਈ। ਉਹ ਕਹਿੰਦੇ ਸੀਗੇ ਵੀ ਤੁਸੀਂ ਆਪਣੀ ਜਿਹੜੀ ਦਸਤਾਰ ਆ, ਪਟਕਾ ਬੰਨ੍ਹ ਕੇ ਸਕੂਲ 'ਚ ਨਹੀਂ ਆ ਸਕਦੇ। ਸੋ ਜਿਹੜੀ ਇਹਨਾਂ ਦੀ ਫਾਈਟ ਆ, ਆਪਾਂ ਵੀ ਤੁਹਾਡੇ ਬੱਚਿਆਂ ਨੂੰ, ਤੁਸੀਂ ਕਈ ਵਾਰੀ ਝਿਜਕ ਜਾਂਦੇ ਆ ਨਾ ਵੀ ਮੇਰੇ ਸਿਰ ਤੇ ਮੇਰੀ ਦਸਤਾਰ ਸਹੀ ਨਹੀਂ ਹੈਗੀ, ਮੇਰਾ ਪਟਕਾ ਸਹੀ ਨਹੀਂ ਹੈਗਾ, ਲੋਕ ਕੀ ਕਹਿਣਗੇ। ਆਪਾਂ ਨੂੰ ਉਹ ਚੀਜ਼ ਲਈ ਥੋੜਾ ਜਿਹਾ ਪਤਾ, ਕਿਉਂਕਿ ਆਪਾਂ ਇਸ ਕਮਿਊਨਿਟੀ ਦੇ ਵਿੱਚ ਇਸ ਸਮੇਂ ਹੁਣ ਐਸਟੈਬਲਿਸ਼ ਹੋ ਰਹੇ ਆ ਨਾ, ਆਪਾਂ ਨੂੰ ਦ੍ਰਿੜ ਰਹਿਣਾ ਪੈਂਦਾ। ਸੋ ਛੋਟੀ ਉਮਰ ਤੋਂ ਇਹ ਦ੍ਰਿੜ ਰਹੇ ਤੇ ਹੁਣ ਇਹ ਸ਼ੈਰਿਫ ਡਿਪਾਰਟਮੈਂਟ ਦੇ ਵਿੱਚ ਅਕੈਡਮੀ ਵਿੱਚ ਨੇ, and he is getting training to be a deputy, to be an officer. ਠੀਕ ਹੈ, ਮੈਂ ਥੋੜੀ ਜਿਹੀ ਇੰਗਲਿਸ਼ ਤਾਂ ਬੋਲਦਾ ਵੀ ਬੱਚਿਆਂ ਨੂੰ ਥੋੜੀ ਸਮਝ ਵਧੀਆ ਆ ਜਾਊਗੀ। ਖਾਸ ਪਰ ਮੈਂ ਖਾਸ ਪੰਜਾਬੀ ਰੱਖ ਰਿਹਾ। ਭਾਈ ਜਤਿੰਦਰ ਸਿੰਘ ਜੀ, ਜਿੱਥੇ ਵੀ ਤੁਸੀਂ ਹੋ, ਤੁਸੀਂ ਮੈਨੂੰ ਬਾਅਦ ਚੋਂ ਨਾ ਕਿਹੋ। ਤੇ ਇੱਕ ਆਹ ਗਗਨਦੀਪ ਸਿੰਘ, ਜੋ ਕਿ ਅਮ, ਆਪਣੇ ਲੋਕਲ ਸੇਵਾਦਾਰ ਤੇ ਅਮ, ਬਜ਼ੁਰਗ ਵਡੇਰੇ ਬਾਬਾ ਅਵਤਾਰ ਸਿੰਘ ਉਹਨਾਂ ਦੇ ਬੇਟੇ ਨੇ। ਇਹ ਵੀ ਸ਼ੈਰਿਫ ਡਿਪਾਰਟਮੈਂਟ ਦੇ ਵਿੱਚ ਕਰੈਕਸ਼ਨਲ ਅਫਸਰ ਦੀ ਹੁਣ ਡਿਊਟੀ ਕਰ ਰਹੇ ਨੇ। ਇਹਨਾਂ ਨੇ ਅਕੈਡਮੀ ਕਰ ਲਈ ਆ ਤੇ ਇਹ ਵੀ ਸਿੱਖੀ ਸਰੂਪ ਦੇ ਵਿੱਚ, ਇਹ ਪਹਿਲਾਂ ਪੰਜਾਬ ਤੋਂ ਇਮੀਗ੍ਰੈਂਟ ਹੋਏ, ਇਮੀਗ੍ਰੇਟ ਹੋ ਕੇ, ਮਤਲਬ ਉਸ ਦੇਸ਼ ਤੋਂ ਪਹਿਲਾਂ ਇੱਥੇ ਆਏ, ਇੱਥੇ ਫਿਰ ਪੜ੍ਹਾਈ ਸ਼ੁਰੂ ਕੀਤੀ, ਇੱਥੋਂ ਦਾ ਕਲਚਰ ਸਮਝਿਆ ਤੇ ਫਿਰ ਕਲਚਰ ਸਮਝਦੇ ਸਮਝਦੇ ਇਹ ਡੋਲੇ ਨਹੀਂ। ਇਹਨਾਂ ਤੇ ਵੀ, ਸਾਰੇ ਪਰਿਵਾਰ ਤੇ ਗੁਰੂ ਮਹਾਰਾਜ ਦੀ ਕਿਰਪਾ ਰਹੀ ਆ ਤੇ ਇਹ ਵੀ ਹੁਣ ਸਾਬਤ ਸਰੂਪ ਹੋ ਕੇ ਅਕੈਡਮੀ ਦੇ ਵਿੱਚ ਇਹਨਾਂ ਨੇ ਅਕੈਡਮੀ ਪਾਸ ਕਰਕੇ ਕਰੈਕਸ਼ਨ ਆਫਸਰ ਦੀ ਡਿਊਟੀ ਜੁਆਇਨ ਕੀਤੀ ਆ। ਇਹ ਜੋ ਦੋਨੇ ਇਹਨਾਂ ਦੀਆਂ ਫੀਲਡਸ ਨੇ, ਥੋੜੀ ਜਾਣਕਾਰੀ ਲਈ ਮੈਂ ਸਿਰਫ ਕਹਿ ਰਿਹਾ ਹਾਂ, ਜੇ ਤੁਸੀਂ ਸ਼ੈਰਿਫ ਡਿਪਾਰਟਮੈਂਟ ਜੁਆਇਨ ਕਰਨਾ, ਦੋ ਅਲੱਗ ਚੈਨਲਸ ਨੇ। ਇੱਕ ਕਰੈਕਸ਼ਨਲ ਆਫਸਰ ਦਾ, ਜੋ ਕਿ ਜੇਲ੍ਹਾਂ ਦੇ ਵਿੱਚ ਕੰਮ ਕਰਦੇ ਆ, ਕੈਦੀਆਂ ਨੂੰ ਸਾਂਭਦੇ ਆ। ਕੈਦੀ means prisoners, they take care of the prisoners and make sure that everything is safe. ਤੇ ਇੱਕ ਹੈਗੀ ਹੈ ਡੈਪਿਊਟੀ ਦੀ ਜੌਬ, ਜਿਹੜੀ ਕਿ ਆਮ ਪਾਪੂਲੇਸ਼ਨ ਦੇ ਵਿੱਚ ਅਹ, ਸੁਰੱਖਿਆ ਸੁਰੱਖਿਆ ਰੱਖਦੇ ਆ ਬੰਦਿਆਂ ਦੀ। They keep the safety of the people, ਠੀਕ ਆ? So um, before we recognize them, ਮੈਂ ਇਹਨਾਂ ਨੂੰ ਦੋ ਕੁਐਸਚਨ ਪੁੱਛਣੇ ਆ। ਸੋ ਇਕਰਾਜ ਸਿੰਘ ਜੀ, ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਤੁਹਾਡਾ, ਐਕਚੁਅਲੀ ਮੈਂ ਗਗਨਦੀਪ ਤੋਂ ਸਟਾਰਟ ਕਰਦਾ। ਗਗਨ, ਤੁਸੀਂ ਸਾਰਿਆਂ ਨੂੰ ਇਹ ਦੱਸ ਸਕਦੇ ਹੋ ਵੀ ਤੁਸੀਂ ਪੜ੍ਹਾਈ ਕਿਹੜੀ ਕੀਤੀ ਹੈ ਤੇ ਪੜ੍ਹਾਈ ਕਰਕੇ ਸ਼ੈਰਿਫ ਡਿਪਾਰਟਮੈਂਟ ਦੇ ਵਿੱਚ ਕਰੈਕਸ਼ਨਲ ਅਫਸਰ ਦੀ ਜੌਬ ਲਈ ਤੁਹਾਨੂੰ ਕੀ ਕੀ ਕਰਨਾ ਪਿਆ?
ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਪਹਿਲਾਂ ਕੋਟ ਕੋਟ ਧੰਨਵਾਦ ਅਹ ਗੁਰੂ ਮਹਾਰਾਜ ਦਾ, ਜਿਨ੍ਹਾਂ ਨੇ ਮੈਨੂੰ ਦਸਤਾਰ ਬਖਸ਼ੀ ਤੇ ਇੱਥੇ ਪਹੁੰਚਾਇਆ, ਤੇ ਇੱਕ ਗੁਰਦੁਆਰਾ ਗੁਰ- ਆਪਣੇ ਆਪਣੇ ਸਕੂਲ ਦਾ ਤੇ ਮੈਨੇਜ ਕਮੇਟੀ ਦਾ ਧੰਨਵਾਦ, ਜਿਨ੍ਹਾਂ ਨੇ ਸਨਮਾਨ ਬਖਸ਼ਿਆ। ਤੇ ਮੈਂ ਇੱਥੇ ਇੱਕ ਸਕੂਲ ਕੀਤਾ ਹੈ ਆਪਣਾ ਮਿਡਲ ਸਕੂਲ, ਤੇ ਫਿਰ ਕੀਤਾ ਆ ਹਾਈ ਸਕੂਲ, ਤੇ ਤੋਂ ਮੈਂ ਆਪਣਾ ਕਾਲਜ ਗਿਆ। ਮੈਂ ਉੱਥੋਂ ਕੀਤੀ ਆਪਣੀ bachelors with the criminal justice system, ਤੇ ਉਹ ਤੋਂ ਬਾਅਦ ਮੈਂ ਆਪਣਾ ਇੱਕ ਪ੍ਰੋਗਰਾਮ ਵੀ ਕੀਤਾ ਸੀਗਾ, ਅਹ ਉਹਨੂੰ ਕਹਿੰਦੇ ਆ three one eight, so you can become a deputy. ਤੇ ਉਹਦੇ ਵਿੱਚ ਡੇਢ ਕੁ ਸਾਲ ਲੱਗ ਜਾਂਦਾ ਉਹਨੂੰ ਕਰਨ ਨੂੰ, ਤੇ ਅਹ, ਮੈਂ ਉਹ ਵੀ ਕੀਤਾ। ਤੇ ਫਿਰ ਇਹ ਜਿਹੜਾ ਮੈਂ ਹੁਣ ਕੀਤਾ ਹੈ, ਇਹਦੇ ਲਈ ਅਹ, ਦੋ ਕੁ ਮਹੀਨੇ ਦਾ ਪ੍ਰੋਗਰਾਮ ਹੈ, ਤੇ ਅਹ, ਇਹਦੇ ਵਿੱਚ ਤੁਹਾਡੇ ਹਰੇਕ ਵੀਕਲੀ ਟੈਸਟ ਹੁੰਦੇ ਨੇ ਤੇ ਤੁਹਾਡਾ ਫਿਜ਼ੀਕਲ ਹੁੰਦਾ ਆ, ਅਹ, ਤੁਹਾਨੂੰ ਮੈਂਟਲੀ ਦੇਖਦੇ ਆ, ਸਾਰਾ ਕੁਝ ਦੇਖਦੇ ਆ। ਤੇ ਬਾਅਦ ਚੋਂ ਸੌਰੀ ਪੰਜ ਹਫ਼ਤਿਆਂ ਦੀ ਗ੍ਰੈਜੂਏਸ਼ਨ ਹੁੰਦੀ ਆ, ਤੇ ਜੇ ਤੁਸੀਂ ਸਾਰਾ ਕੁਝ ਪਾਸ ਕਰਦੇ ਹੋ ਤਾਂ ਤੁਹਾਨੂੰ ਤਿੰਨ ਹਫ਼ਤੇ ਅੱਗੇ ਹੋਰ ਹੁੰਦੇ ਆ, ਉਹਦੇ ਚ ਤੁਹਾਡਾ ਇੱਕ ਟੈਸਟ ਹੁੰਦਾ post to be law enforcement, so ਉਹਦੇ ਲਈ ਹੁੰਦਾ ਆ। ਤੇ ਬਾਅਦ ਚੋਂ ਤੁਹਾਨੂੰ ਅਹ, ਮਤਲਬ ਫਾਇਰ ਆਰਮਸ ਜੋ ਕੁਛ ਹੁੰਦਾ ਆ, ਉਹਦੇ ਲਈ ਅਹ, ਤੁਹਾਨੂੰ ਪ੍ਰਪੇਅਰ ਕਰਾਉਂਦੇ ਆ ਤੇ ਮਤਲਬ ਤੁਹਾਡੀ ਜੌਬ ਲਈ ਅਹ, ਪੂਰਾ ਤੁਹਾਨੂੰ ਫਿੱਟ ਕਰ ਦਿੰਦੇ ਆ।
Ikraj Singh, same question. What was your process?
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Uh, so for those who don't understand, I'll just uh, speak in English to the younger children. So I ju- recently just graduated from Fresno State, just like uh, Gagan Singh here, as a one oh eight. So while I was going through uh, Fresno State, I was achieving my uh, um, police uh, credentials. So I was going through the police academy. Uh, after the police academy, I uh, became a reserve and was working part-time as a Fresno deputy.
And as a deputy, I would go out and uh, attend calls for service, uh, do vehicle stops. I would have the power to arrest people. I carried a badge, I carried a gun. And uh, now I'm currently in that next process to become a full-time peace officer.
So that's awesome. Thank you so much. So ਤੁਹਾਡੇ ਵਿੱਚੋਂ ਕੋਈ ਇਹੋ ਜਿਹਾ ਬੱਚਾ ਹੈਗਾ ਜਿਹੜਾ law enforcement join ਕਰਨਾ ਚਾਹੁੰਦਾ? Police, fire, army? Okay. ਕੱਲ ਮੈਂ ਨਾ ਪ੍ਰੀ ਸਕੂਲ ਗ੍ਰੈਜੂਏਸ਼ਨ ਤੇ ਗਿਆ ਤੇ ਵਿੱਚੋਂ ਅੱਧੇ ਬੱਚੇ ਕਹਿੰਦੇ ਅਸੀਂ law enforcement join ਕਰਨੀ ਹੈ, ਠੀਕ ਆ? ਸੋ ਆਈ ਨੋ ਵੀ ਆਪਣੀ ਕਮਿਊਨਿਟੀ ਦੇ ਵਿੱਚ ਇੰਟਰਸਟ ਆ। ਜੇ ਕਿਸੇ ਨੂੰ ਕੋਈ ਵੀ ਕੁਐਸਚਨ ਆ, ਤੁਸੀਂ ਗਗਨਦੀਪ ਸਿੰਘ ਨਾਲ, ਇਕਰਾਜ ਸਿੰਘ ਨਾਲ ਗੱਲਬਾਤ ਕਰ ਸਕਦੇ ਹੋ। You can talk to myself, Harpreet ਭਾਜੀ, ਕਿਸੇ ਨਾਲ ਵੀ ਗੱਲ ਕਰ ਸਕਦੇ ਹੋ ਤੁਸੀਂ। ਅਸੀਂ ਕਨੈਕਟ ਕਰਵਾ ਦਾਂਗੇ, ਖਾਸ ਕਰਕੇ ਜਿਹੜੇ ਵੱਡੇ ਬੱਚੇ ਆ, ਸਿੰਘ ਤੇ ਬੀਬੀਆਂ। ਫਰੈਜ਼ਨੋ ਸਟੇਟ ਤੋਂ ਪਹਿਲਾਂ ਡਿਗਰੀਜ਼ ਕੀਤੀਆਂ, ਬੈਚਲਰਸ ਕੀਤੀਆਂ, ਉਸ ਤੋਂ ਬਾਅਦ ਫਿਰ ਇਹਨਾਂ ਨੇ ਅਕੈਡਮੀ ਜੁਆਇਨ ਕੀਤੀ। ਸੋ ਇੰਨਾ ਪ੍ਰੋਸੈਸ ਜ਼ਰੂਰ ਹੈਗਾ, ਬਟ ਸਿੱਧੇ ਤੁਸੀਂ ਅਕੈਡਮੀ 'ਚ ਹੀ ਜਾ ਸਕਦੇ ਹੋ ਜੇ ਤੁਸੀਂ ਲਾਅ ਐਨਫੋਰਸਮੈਂਟ ਜੁਆਇਨ ਕਰਨੀ ਹੈ। ਸੋ ਇੰਨੀਆਂ ਗੱਲਾਂ ਕਹਿੰਦੇ ਹੋਏ, I'm going to ask uh, Sergeant Halomo. Did I say it right?
Hello.
Halomo. <laughs> And I meant corporal. Um, they're different ranks. But I'm just going to ask her to say just a few things about um, what the process is and if anybody wants to get any information, what they can do. And if you want to share anything good, good about these guys, you can as well.
Well, hello guys. Uh, my name's uh, Officer Halomo. Um, well, to become a police officer or a correctional officer, you have to be at least twenty-one years old. However, we do have Explorer programs where you guys can start at fourteen and then go all the way up. And when you're there, you guys can get all these activities where you get all the experience of what you guys can do. It helps you choose what career you wanna go. If you wanna be in the correction side or you wanna be in the deputy side. Um, I have the privilege to actually have worked with both these guys behind me. Um, they are doing very well. Uh, U B is actually still in the academy at the moment, and I think he will be a great officer. Um, Sadhu over here, uh, <laughs> he, he's, he's gonna be there. He's gonna get there.
Only good, only good things.
<laughs> He's gonna do really well. Um, definitely has a heart for it, and I think that is what we need out in, in the community to be a better, be a better, uh, community all around. Okay?
Thank you so much. Thank you so much. So ਆਪਾਂ ਇੱਕ ਜੈਕਾਰਾ ਛੱਡਣਾ ਦੋਨਾਂ ਸਿੰਘਾਂ ਲਈ। ਬੋਲੇ ਸੋ ਨਿਹਾਲ। ਓਕੇ, ਸੋ ਹੁਣ ਗੁਰੂ ਮਹਾਰਾਜ ਦੀ ਬਖਸ਼ਿਸ਼ ਆ। ਅਮ, ਠੀਕ ਆ, ਪਹਿਲਾਂ ਆਪਾਂ, come on up.
ਸੋ ਪਹਿਲਾਂ ਆਪਾਂ ਸਨਮਾਨ ਦੇਣਾ ਭਾਈ ਗਗਨਦੀਪ ਸਿੰਘ ਨੂੰ। ਅੱਗੇ ਅੱਗੇ ਆ ਜਾਓ, ਅੱਗੇ ਆ ਜਾਓ। ਨਾਲੇ ਮੈਂ ਇੱਕ ਨਾਲ ਨਾਲ ਇਹ ਵੀ ਗੱਲ ਕਹਿਣੀ ਹੈ, ਤੁਹਾਡੇ ਵਿੱਚੋਂ ਬੱਚੇ ਕਾਫੀ ਨੇ ਜਿਹੜੇ ਸ਼ਰਾਰਤੀ ਹੋ, ਗੱਲ ਹਮੇਸ਼ਾ ਨਹੀਂ ਸੁਣਦੇ। How many of you are like that? ਹੱਥ ਖੜੇ ਕਰੋ। ਹਾਂ, ਗਗਨਦੀਪ ਵੀ ਇਹੋ ਜਿਹਾ ਹੀ ਹੁੰਦਾ ਸੀਗਾ। So it doesn't mean anything. Guru Maharaj ਜਦੋਂ ਬਖਸ਼ਿਸ਼ਾਂ ਕਰਦੇ ਆ ਨਾ, ਗੱਫੇ ਭਰ ਭਰ ਕੇ ਦਿੰਦੇ ਆ ਦੇਗ ਵਾਂਗੂ, ਰਾਈਟ? ਸੋ ਜੁੜੇ ਰਹੋ and just do the right thing. ਤੁਸੀਂ ਵੀ ਇੰਨੀਆਂ ਬਖਸ਼ਿਸ਼ਾਂ ਹਾਸਲ ਕਰ ਸਕਦੇ ਹੋ ਗੁਰੂ ਸਾਹਿਬ ਤੋਂ। ਦੇਖ ਲਓ, ਆਹ ਸ਼ਰਾਰਤੀ ਸਿੰਘ ਹੁਣ ਇਹ ਕਰੈਕਸ਼ਨਲ ਅਫਸਰ ਬਣ ਗਿਆ। ਬੋਲੇ ਸੋ ਨਿਹਾਲ। ਤੇ ਸ਼ਰਾਰਤੀ ਦੇ ਨਾਲ ਨਾਲ ਇਹਨੇ ਸੇਵਾ ਵੀ ਗੁਰੂ ਘਰ ਦੀ ਬਹੁਤ ਕੀਤੀ ਆ। ਨਹੀਂ ਨਹੀਂ ਸੁਣਾਉਣਾ ਵਾ, ਗਗਨਦੀਪ ਸਿੰਘ ਨੇ ਸੇਵਾ ਵੀ ਬਹੁਤ ਕੀਤੀ ਆ ਗੁਰੂ ਘਰ ਦੀ। ਤੇ ਹਰਮਨ ਭਾਈ, ਤੁਸੀਂ ਗੱਲ।
ਮੈਂ ਤਾਂ ਸਿਰਫ ਤੀਹ ਸੈਕਿੰਡ ਲੈ ਕੇ ਹੌਸਲਾ ਹੀ ਦੇਣਾ ਸੀ ਵੀ ਜੇ ਆ ਤੁਹਾਡੇ ਸ਼ਰਾਰਤੀ ਨਿਆਣੇ ਤਾਂ ਬੜਾ ਫਿਕਰ ਨਾ ਕਰੋ, ਆਪਣਾ ਗਗਨ ਸਿੰਘ ਵੀ ਬਹੁਤ Chardikala ਚ ਹੁੰਦਾ ਸੀਗਾ। ਬੋਲੇ ਸੋ ਨਿਹਾਲ।
ਵਾਹਿਗੁਰੂ। ਇੱਕ ਸਤਿ ਸ੍ਰੀ ਅਕਾਲ। ਮੈਂ ਇੱਥੇ ਇੱਕ ਬੇਨਤੀ ਕਰਾਂ ਵੀ ਇਕੱਲਾ ਸ਼ਰਾਰਤੀ ਨਹੀਂ, ਜਿਹੜੇ ਸ਼ਰਾਰਤੀ ਹੁੰਦੇ ਆ ਕੰਮ ਵੀ ਬਹੁਤ ਕਰਦੇ ਆ। Nagar Kirtan ਵੇਲੇ, ਦੀਵਾਲੀ ਵੇਲੇ ਜਿੰਨੀਆਂ ਸੇਵਾਵਾਂ ਗਗਨਦੀਪ ਸਿੰਘ ਹੋਣੀ ਇਹਨਾਂ ਦੀ ਉਮਰ ਦੇ ਬੱਚੇ ਨਿਭਾਉਂਦੇ ਸੀ, ਤਾਂ ਉਹ ਵੀ ਬਹੁਤ ਵੱਡੀ ਸੇਵਾ ਸੀ। ਕਈ ਕਈ ਹਫ਼ਤੇ ਇਹਨਾਂ ਨੇ ਰਲ ਕੇ ਬੱਚਿਆਂ ਨੇ ਲੜੀਆਂ ਲਾਉਣੀਆਂ, ਸਫਾਈਆਂ ਕਰਨੀਆਂ, ਬਹੁਤ ਮਿਹਨਤ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਸੇਵਾਵਾਂ ਕਰਨੀਆਂ।
ਬਾਕੀ ਗਗਨ
ਸੋ ਇੱਕ ਚੀਜ਼ ਮੈਂ ਇਹਨਾਂ ਨੂੰ ਬੇਨਤੀ ਕਰੂੰ ਵੀ ਜ਼ਿੰਮੇਵਾਰੀਆਂ ਬਹੁਤ ਪੈ ਗਈਆਂ, ਸੇਵਾਵਾਂ ਫੇਰ ਨਹੀਂ ਛੱਡਣੀਆਂ। ਸੇਵਾਵਾਂ ਦਾ ਰੂਪ ਬਦਲਦਾ ਰਹਿਣਾ ਵਾ, ਉਮਰ ਦੇ ਹਿਸਾਬ ਨਾਲ ਸੇਵਾਵਾਂ ਦਾ ਰੂਪ ਬਦਲਦਾ ਰਹਿਣਾ।
ਵੱਡੀ ਚੀਜ਼ ਇਹ ਆ, ਮੈਂ ਵੀ ਇਹੀ ਬੇਨਤੀ ਕਰਦਾ।
ਹੁਣ ਇਹਨਾਂ ਤੋਂ ਲੜੀਆਂ ਲਵਾਉਣ ਦੀ ਸੇਵਾ ਨਹੀਂ, ਹੁਣ ਇਹਨਾਂ ਤੋਂ ਵੱਡੀਆਂ ਜ਼ਿੰਮੇਵਾਰੀਆਂ ਵਾਲੀਆਂ ਸੇਵਾ ਅਸੀਂ ਦੋਨਾਂ ਬੱਚਿਆਂ ਤੋਂ ਲੈਣੀ ਆ। ਬੱਚਾ ਇਕਰਾਜ ਸਿੰਘ ਤੇ ਸਾਡਾ ਬੱਚੇ ਗਗਨਦੀਪ ਸਿੰਘ। ਇਹ ਮਹਾਰਾਜ ਕਿਰਪਾ ਕਰੇ ਇਸ ਜਿਹੜੀ ਵਰਦੀ ਦੀ ਲਾਜ ਰੱਖਣ, ਗੁਰੂ ਸਿੱਖੀ ਸਰੂਪ ਦੇ ਵਿੱਚ ਰਹਿੰਦਿਆਂ ਸਤਿਗੁਰਾਂ ਦੇ ਕਮਾਏ ਹੋਏ ਬਚਨ ਜਿਹੜੇ ਇਹਨਾਂ ਨੇ ਆਪਣੇ ਬਜ਼ੁਰਗਾਂ ਤੋਂ, ਭਾਵ ਮੇਰੇ ਵੀਰ ਕੁਲਵੰਤ ਸਿੰਘ ਉੱਭੀ ਧਾਲੀਆਂ ਇੱਕ ਜਾਣਿਆ ਪਛਾਣਿਆ ਨਾਮ ਹੈ ਇਸ ਇਲਾਕੇ ਦਾ, ਤੇ ਬਾਬਾ ਅਵਤਾਰ ਸਿੰਘ ਜੀ, ਇਹ ਦੋ ਉਹ ਨਾਂ ਨੇ ਜਿਨ੍ਹਾਂ ਨੂੰ ਇਸ ਫਰਿਜਨੋ ਨਹੀਂ ਇਕੱਲਾ ਆਲੇ ਦੁਆਲੇ ਦੇ ਸਾਰੇ ਇਲਾਕੇ ਦੇ ਨਾਮ ਤੋਂ ਵਾਕਿਫ ਨੇ ਤੇ ਇਹਨਾਂ ਦਾ ਸਤਿਕਾਰ ਕਰਦੇ ਆ। ਉਹਦੇ ਪਿੱਛੇ ਜੇ ਅੱਜ ਇਹ ਬੱਚੇ ਇੱਥੇ ਖੜੇ ਨੇ ਤੇ ਇਹਨਾਂ ਦੇ ਪਰਿਵਾਰਾਂ ਦੀਆਂ ਵੀ ਕਮਾਈਆਂ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਰਾਜ ਸਿੰਘ ਜੀ। ਬੋਲੇ ਸੋ ਨਿਹਾਲ।
ਚਲੋ, ਇੰਨੀਆਂ ਬੇਨਤੀਆਂ ਸੀਗੀਆਂ। ਮੈਂ ਇੱਕ ਹੋਰ ਗੱਲ ਜ਼ਰੂਰ ਸਾਂਝੀ ਕਰਨੀ ਜਿਹੜੀ ਕਿ ਭਾਈ ਸਾਹਿਬ ਨੇ ਤੋਰੀ ਸੀਗੀ, ਭਾਈ ਹਰਪ੍ਰੀਤ ਸਿੰਘ ਨੇ ਵੀ ਗੱਲ ਕਰਨੀ ਵੀ ਕਰਨੀ ਆ। ਦੇਖੋ, ਜਿੱਥੇ ਆਪਾਂ ਨਾ ਗੁਰਸਿੱਖ ਹਾਂ ਤੇ ਆਪਾਂ ਇੱਥੇ ਦੁਨੀਆ ਦੇ ਵਿੱਚ ਵਿਚਰਨਾ ਵਾ, ਇਹ ਦੋਨੇ ਚੀਜ਼ਾਂ ਇਹ ਇਕੱਠੀਆਂ ਚੱਲਦੀਆਂ ਨੇ। ਹੁਣ ਤੁਸੀਂ ਇੰਪੋਰਟੈਂਟ ਗੁਰੂ ਘਰ ਨੂੰ, ਸਿੱਖੀ ਨੂੰ ਆਪਾਂ ਕਦੇ ਵੀ ਇਹ ਤੋਂ ਆਪਾਂ ਬ੍ਰੇਕ ਨਹੀਂ ਲੈ ਸਕਦੇ, because this is like water and air for Gursikhs, ਹਨਾ? We live off of this, so just keep that in mind. ਆਪਾਂ ਐਜ਼ ਗੁਰਸਿੱਖਸ ਦੁਨੀਆ ਦੇ ਵਿੱਚ ਵਿਚਰਨਾ ਵਾ, ਠੀਕ ਆ? ਐਂਡ ਇਹ ਜਿਹੜੇ ਸਿੰਘ ਨੇ, ਇਹ ਐਜ਼ ਗੁਰਸਿੱਖਸ ਦੁਨੀਆ ਦੇ ਵਿੱਚ ਵਿਚਰ ਰਹੇ ਨੇ। They're making waves in their professions, ਤੇ ਉਹਦੇ ਲਈ ਸਿਰਫ ਆਪਾਂ ਗੁਰੂ ਸਾਹਿਬ ਦਾ ਧੰਨਵਾਦ ਕਰ ਸਕਦੇ ਹਾਂ ਵੀ ਉਹ ਬਖਸ਼ਿਸ਼ਾਂ, ਕਿਰਪਾ ਕਰ ਰਹੇ ਨੇ। ਸੋ ਇੰਨੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਉਦਮ ਉਪਰਾਲਾ ਪਿਛਲੇ ਕਈ ਸਾਲਾਂ ਤੋਂ ਆਪਾਂ ਕੀਤਾ। ਪਹਿਲਾਂ ਆਪਾਂ Nagar Kirtan ਦੇ ਸੰਬੰਧ ਵਿੱਚ ਜਦੋਂ ਸਮਾਗਮ ਹੁੰਦੇ ਸੀ, ਉਦੋਂ ਆਪਾਂ ਉੱਥੇ ਸਟੇਜ ਤੋਂ ਪਿਛਲੇ ਸਾਲ ਵੀ ਆਪਾਂ ਪੰਜ ਛੇ ਬੱਚਿਆਂ ਨੂੰ ਨਾਲ ਆਪਾਂ ਜਿਹੜੇ ਸਾਡੇ ਫਰਿਜਨੋ ਏਰੀਏ ਦੇ ਵਿੱਚ ਸੇਵਾਵਾਂ ਨਿਭਾਉਣ ਵਾਲੇ ਵੀਰ ਭੈਣਾਂ ਨੇ, ਉਹਨਾਂ ਨੂੰ ਸਤਿਕਾਰ ਦਿੰਦੇ ਆ ਰਹੇ ਹਾਂ। ਹੁਣ ਇਹ ਕੁਝ ਸਮਾਂ ਪਹਿਲਾਂ ਜਦੋਂ ਮਹਾਂਪੁਰਖ ਇੱਥੇ ਆਏ ਸੀ, ਬਾਬਾ ਹਰਨਾਮ ਸਿੰਘ ਜੀ ਖਾਲਸਾ ਮੁਖੀ ਦਮਦਮੀ ਟਕਸਾਲ, ਉਹਨਾਂ ਨਾਲ ਵਿਚਾਰ ਕਰਦਿਆਂ ਮੈਂ ਕੁਝ ਪੱਖ ਉਹਨਾਂ ਅੱਗੇ ਰੱਖੇ ਸੀ ਬੱਚਿਆਂ ਦੇ ਸੰਬੰਧ 'ਚ, ਕਿਉਂਕਿ ਸਕੂਲ ਦੇ ਸੰਬੰਧ 'ਚ ਉਹ ਇਹ ਸਾਰੀ ਜਾਣਕਾਰੀ ਪੁੱਛਦੇ ਰਹੇ ਵੀ ਦੱਸੋ ਕਿਵੇਂ ਕਰਦੇ ਹੋ, ਕੀ ਕਰਦੇ ਹੋ। ਤਾਂ ਉਹਨਾਂ ਨੇ ਇਹ ਚੀਜ਼ਾਂ ਨੂੰ ਵਿਸ਼ੇਸ਼ ਕਿਹਾ ਕਿ ਭਾਈ ਬੱਚਿਆਂ ਦੀ ਖਾਤਰ ਜੋ ਇਸ ਸਥਾਨ ਤੋਂ, ਜੋ ਇਸ ਟਕਸਾਲ ਦੇ ਸਥਾਨ ਤੋਂ ਆਪਾਂ ਨੂੰ ਜ਼ਰੂਰਤ ਭਾਵ ਜੋ ਸਹਿਯੋਗ ਚਾਹੀਦਾ, ਉਹ ਕਹਿੰਦੇ ਵੀ ਪ੍ਰਬੰਧਕ ਜਨ ਉਹ ਤੁਹਾਡੇ ਨਾਲ ਪੂਰੇ ਦਾ ਪੂਰਾ ਨਿਭਾਉਣਗੇ। ਮੈਂ ਬੇਨਤੀ ਕਰੀ, ਮੈਂ ਕਿਹਾ ਜੀ ਵੀ ਮਹਾਰਾਜ ਦੀ ਕਿਰਪਾ ਨਾਲ ਜਦੋਂ ਤੇ ਸਕੂਲ ਸ਼ੁਰੂ ਹੋਇਆ, ਪ੍ਰਬੰਧਕ ਜਨ ਹਮੇਸ਼ਾ ਹੀ ਇਸ ਪੱਖ ਨੂੰ ਬਹੁਤ ਉਦਮ ਉਪਰਾਲਾ ਦਿੰਦੇ ਰਹੇ ਆ। ਪਰ ਉਦੋਂ ਫਿਰ ਕੁਝ ਬੈਠ ਕੇ ਅਸੀਂ ਸਾਰੇ ਸਿੰਘਾਂ ਨੇ, ਭਾਈ ਹਰਪ੍ਰੀਤ ਸਿੰਘ ਰਾਜ, ਜਤਿੰਦਰ ਸਿੰਘ, ਨਛੱਤਰ ਸਿੰਘ, ਹੋਰ ਬੇਅੰਤ ਸਿੰਘ, ਭਾਈ ਅਜੀਤਪਾਲ ਸਿੰਘ, ਚਤਰੰਜਨਪਾਲ ਸਿੰਘ, ਅਸੀਂ ਇੱਕ ਵੱਡਾ ਕਾਫਲਾ ਹੁਣ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਨਵੇਂ ਬੱਚਿਆਂ ਨੂੰ ਅਸੀਂ ਸ਼ਾਮਲ ਕਰਿਆ ਵਾ। ਬੱਚਾ ਇਸ ਸਾਲ ਤੋਂ ਦਪਿੰਦਰਪਾਲ ਸਿੰਘ ਉਹ ਪੜ੍ਹਾਉਣ ਲੱਗਿਆ। ਹੁਣ ਨਵੇਂ ਬੱਚੇ ਅਸੀਂ ਇਹ ਸੋਚ ਰਹੇ ਹਾਂ ਵੀ ਨਵੇਂ ਬੱਚਿਆਂ ਨੂੰ ਲਿਆਈਏ। ਮੈਂ ਨਾ ਆਪਾਂ ਵਿਸ਼ੇ ਵੱਲ ਆਉਣਾ ਮੁੜ ਕੇ, ਸਕੂਲ ਦੇ ਚੱਲਦੇ ਚੱਲਦੇ ਥੋੜ੍ਹੀਆਂ ਜਿਹੀਆਂ ਤੁਹਾਨੂੰ ਪਤਾ ਨਾਲ ਗੱਲਾਂ ਬਾਤਾਂ ਦੋਨੋਂ ਪੱਖ ਕਰਨੇ ਪੈ ਜਾਂਦੇ ਆ। ਤੇ ਇਸ ਉਪਰਾਲੇ ਵੱਲ ਆਪਾਂ ਵਧਣਾ ਵੀ ਜਿੰਨੇ ਵੀ ਬੱਚੇ ਇਸ ਸਥਾਨ ਤੇ ਸੇਵਾ ਕਰਦੇ ਦਸਤਾਰ ਬੰਨੀ ਹੋਊਗੀ ਤੇ ਸਿੱਖੀ ਸਰੂਪ ਚ ਹੋਣਗੇ। ਜਿਹੜੇ ਵੀ ਬਾਹਰ ਕਿਤੇ ਜੌਬਾਂ ਤੇ ਇਹੋ ਜਿਹੀਆਂ ਜੌਬਾਂ ਜਿਹੜੀਆਂ ਸਰਵਿਸ ਕਰਦੀਆਂ ਨੇ ਇਸ ਕੰਟਰੀ ਲਈ ਜਾਂ ਕੋਈ ਜਿਹੜੇ ਹੋਰ ਚੰਗੇ ਅਹੁਦਿਆਂ ਤੇ ਪਹੁੰਚਦੇ ਨੇ, ਉਹ ਆਪ ਜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨਾਲ ਜਾਂ ਵਿਸ਼ੇਸ਼ ਕਰਕੇ, ਕਿਉਂਕਿ ਇਹ ਅਸੀਂ ਮੇਰੇ ਕੋਲੇ ਭਾਈ ਹਰਪ੍ਰੀਤ ਸਿੰਘ ਰਾਜਵੀਰ ਜਾਂ ਭਾਈ ਅਜੀਤਪਾਲ ਸਿੰਘ, ਇਹ ਚੀਜ਼ ਤੁਸੀਂ ਸਾਡੇ ਤੱਕ ਪਹੁੰਚਦੀ ਕਰਨੀ ਹੈ, ਕਿਉਂਕਿ ਕਈ ਵਾਰ ਨਹੀਂ ਪਤਾ ਲੱਗਦਾ। ਜਿੰਨੇ ਵੀ ਬੱਚੇ ਆ, ਆਪਾਂ ਜਦੋਂ ਸਕੂਲ ਦਾ ਸਮਾਗਮ ਹੋਇਆ ਕਰੂਗਾ ਗੱਤਕੇ ਦਾ ਸਮਾਗਮ ਹੋਇਆ ਕਰੂਗਾ ਜਾਂ Nagar Kirtan ਹੋਇਆ ਕਰੂਗਾ। ਜਦ ਉਦੋਂ ਜਿੰਨੇ ਬੱਚੇ ਸਾਡੇ ਚੰਗੇ ਅਹੁਦਿਆਂ ਤੇ ਜਾਣਗੇ, ਅਸੀਂ ਉਹਨਾਂ ਦਾ ਸਤਿਕਾਰ ਕਰਨਾ। ਪਰ ਯਾਦ ਰੱਖਿਓ, ਸਿਰਫ ਮਾਫੀ ਚਾਹੁੰਦਾ, ਕਿਉਂ? ਕਿਉਂਕਿ ਅਸੀਂ ਇਹਨਾਂ ਦੇਸ਼ਾਂ ਦੇ ਵਿੱਚ ਰਹਿ ਕੇ ਆਪਣਾ ਇਹ ਸਿੱਖੀ ਸਰੂਪ ਦੀ ਪਹਿਚਾਣ ਇਹਨਾਂ ਬੱਚਿਆਂ ਨੂੰ ਦੇਣੀ ਆ, ਵੀ ਇਹ ਸੋਚਣ ਵੀ ਜੇ ਇੱਕ ਸਿੰਘ ਸਾਤੋਂ ਪਹਿਲੇ ਬੱਚੇ।
ਅੱਜ ਬੜਾ ਖੁਸ਼ੀ ਦਾ ਦਿਨ ਆ ਕਿ ਗੁਰਦੁਆਰਾ ਨਾਨਕ ਪ੍ਰਕਾਸ਼ ਵਿਖੇ ਅ, ਸਾਡੇ ਦੋ ਜਿਹੜੇ ਸਿੰਘ ਸ਼ੈਰਫ ਡਿਪਾਰਟਮੈਂਟ ਦੇ ਵਿੱਚ ਭਰਤੀ ਹੋਏ ਆ। ਉਹਨਾਂ ਦੇ ਵਿੱਚੋਂ ਇੱਕ ਸਾਡਾ ਜਿਹੜਾ ਬੇਟਾ ਉਹ ਬਾਬਾ ਅਵਤਾਰ ਸਿੰਘ ਜੀ, ਉਹਨਾਂ ਦਾ ਬੇਟਾ ਹੋਣਹਾਰ ਪੁੱਤਰ, ਤੇ ਦੂਸਰਾ ਸਾਡੇ ਪੱਤਰਕਾਰ ਕੁਲਵੰਤ ਉੱਭੀ ਧਾਲੀਆ, ਉਹਨਾਂ ਦਾ ਬੇਟਾ। ਤੇ ਅਸੀਂ ਦੋਹਾਂ ਹੀ ਪਰਿਵਾਰਾਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਆ ਤੇ ਆਸ ਕਰਦੇ ਆ ਵੀ ਇਹਨਾਂ ਤੋਂ ਹੋਰ ਜਾਗ, ਜਿਵੇਂ ਕਹਿੰਦਾ, ਸਿੱਖ ਕੇ ਜਿਹੜੀ ਨਵੀਂ ਪੀੜ੍ਹੀ ਆ ਸਾਡੇ ਇਸ ਪਾਸੇ ਵੱਲ ਨੂੰ ਆਵੇ, ਆਰਮਡ ਫੋਰਸ ਦੇ ਵਿੱਚ ਜਾਵੇ। ਤੇ ਨਾਲ ਦੀ ਨਾਲ ਗੁਰਦੁਆਰਾ ਨਾਨਕ ਪ੍ਰਕਾਸ਼ ਵੱਲੋਂ ਅੱਜ ਛੋਟੇ ਬੱਚੇ ਜਿਹੜਾ ਇੱਥੇ ਸਕੂਲ ਚੱਲ ਰਿਹਾ ਪੰਜਾਬੀ ਸਕੂਲ, ਉਹਦੇ ਸੰਬੰਧ ਵਿੱਚ ਵੀ ਪ੍ਰੋਗਰਾਮ ਚੱਲ ਰਹੇ ਹੈਗੇ ਆ, ਉਹਦੀ ਐਨੀਵਰਸਰੀ ਮਨਾਈ ਜਾ ਰਹੀ ਹੈਗੀ ਆ। ਤੇ ਅਸੀਂ ਸਮੂਹ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦੀ ਵਧਾਈ ਦਿੰਦੇ ਆ ਕਿ ਬੱਚਿਆਂ ਨੂੰ ਪੰਜਾਬੀ ਵੱਲ ਜੋੜ ਰਹੇ ਨੇ ਤੇ ਆਸ ਕਰਦੇ ਆ ਵੀ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਲੈ ਕੇ ਆਉਂਦੇ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਵਿਖੇ ਜਿੰਨੇ ਵੀ ਇਸ ਇਲਾਕੇ ਦੇ ਵਿੱਚੋਂ ਬੱਚੇ ਸਿੱਖੀ ਸਰੂਪ ਦੇ ਵਿੱਚ ਵੱਖਰੇ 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 ਮਹਿਕਮਿਆਂ ਦੇ ਵਿੱਚ ਵੱਖਰੇ ਵੱਖਰੇ ਡਿਊਟੀਆਂ ਕਰ ਰਹੇ ਨੇ, ਭਾਵੇਂ ਸਿਟੀ ਸਿਟੀ 'ਚ ਨੇ, ਭਾਵੇਂ ਉਹ ਸ਼ਹਿਰ ਦੇ ਵਿੱਚ ਨੇ, ਤੇ ਜਿਨ੍ਹਾਂ ਦੇ ਵਿੱਚੋਂ ਅੱਜ ਸਾਡਾ ਭੁਝੰਗੀ ਭਾਈ ਗਗਨਦੀਪ ਸਿੰਘ ਅਤੇ ਭਾਈ ਰਾਜ ਸਿੰਘ ਇਹ ਸ਼ਹਿਰ ਦੇ ਵਿੱਚ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ, ਉਹਨਾਂ ਦਾ ਅੱਜ ਮਾਨ ਸਨਮਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਮੁੱਚੀ ਸੰਗਤ ਵੱਲੋਂ ਕੀਤਾ ਗਿਆ। ਬਹੁਤ ਬਹੁਤ ਧੰਨਵਾਦ। ਅੱਗੇ ਵੀ ਆਸ ਕਰਦੇ ਹਾਂ ਹੋਰ ਬੱਚੇ ਵੀ ਇਸੇ ਤਰ੍ਹਾਂ ਸਿੱਖੀ ਸਰੂਪ ਦੇ ਵਿੱਚ ਰਹਿ ਕੇ ਤੇ ਇਸ ਦੇਸ਼ ਦੇਸ਼ ਦੇ ਵਿੱਚ ਰਹਿੰਦਿਆਂ ਹੋਇਆਂ, ਇਸ ਮੁਲਕ ਦੇ ਵਿੱਚ ਰਹਿੰਦਿਆਂ ਹੋਇਆਂ ਇਹਨਾਂ ਦੇ ਹਰ ਇੱਕ ਖੇਤਰ ਦੇ ਵਿੱਚ ਸੇਵਾ ਨਿਭਾਉਣ, ਇਹੀ ਆਸ ਕਰਦੇ ਹਾਂ। ਤੇ ਬਾਕੀ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Gurdwara Gur Nanak Parkash Fresno ਵਿਖੇ ਇੱਥੋਂ ਪੰਜਾਬੀ ਸਕੂਲ ਤੋਂ ਗ੍ਰੈਜੂਏਟ ਹੋ ਕੇ ਗਾਹਾਂ ਵੱਡਿਆਂ ਅਹੁਦਿਆਂ ਤੇ ਲੱਗ ਰਹੇ ਆ, ਜੌਬਾਂ ਤੇ ਲੱਗੇ ਆ, ਉਹਨਾਂ ਨੂੰ ਵੀ ਸਨਮਾਨ ਕੀਤਾ ਜਾਊਗਾ। ਸੋ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦੀ ਗੱਲ ਆ ਕਿ ਪੰਜਾਬੀ ਸਕੂਲ ਦਾ ਦਸ ਸਾਲਾ ਮਨਾਇਆ ਜਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਅੱਜ ਦੀ ਖਾਸ ਰਿਪੋਰਟ ਕਿ ਫਰਿਜਨੋ ਦੇ ਵਿੱਚ ਸਾਡੇ ਡਿਪਟੀ ਸ਼ੈਰਿਫ ਬਣੇ ਦੋ ਪੰਜਾਬੀ ਬੱਚੇ, ਜਿਨ੍ਹਾਂ ਨੂੰ ਗੁਰੂ ਘਰ ਵ- ਵੱਲੋਂ ਸਨਮਾਨਿਤ ਕੀਤਾ ਗਿਆ ਤੇ ਹੋਰ ਬੱਚਿਆਂ ਲਈ ਵੀ ਇੱਕ ਉਦਾਹਰਨ ਬਣੇ, ਤਾਂ ਕਿ ਆਉਣ ਵਾਲੇ ਬੱਚੇ ਵੀ ਇਹਨਾਂ ਤੋਂ ਕੁਝ ਸਿੱਖ ਸਕਣ ਤੇ ਇਸੇ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਕੇ ਇੱਥੋਂ ਚੰਗੇ ਉੱਚ ਅਹੁਦਿਆਂ ਤੇ ਲੱਗ ਸਕਣ। ਤੇ ਅੱਗੇ ਤੋਂ ਫੇਰ ਕਦੇ ਇਹੋ ਜਿਹੀ ਨਵੀਂ ਰਿਪੋਰਟ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਤੁਸੀਂ ਸਾਡੇ ਨਾਲ ਬਣੇ ਰਹੋ ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ K Dhalian. ਤੇ ਮੈਂ ਤੁਹਾਡਾ ਦੋਸਤ ਕੁਲਵੰਤ ਵੀ ਧਾਲੀਆਂ ਤੇ ਮੇਰੇ ਨਾਲ ਮੇਰਾ ਸਾਥੀ ਨੀਟਾ ਮਾਛੀਕੇ। ਤੇ ਆਓ ਮਿਲਦੇ ਹਾਂ ਫੇਰ ਕਦੇ ਨਵੀਂ ਰਿਪੋਰਟ ਦੇ ਨਾਲ। ਜਦ ਤੱਕ ਤੁਹਾਡਾ ਰੱਬ ਰਾਖਾ। ਸਤਿ ਸ੍ਰੀ ਅਕਾਲ।